Chardikla Punjab News ਤੇ ਇਸ ਵੇਲੇ ਦੀ ਖਬਰ ਅੰਮ੍ਰਿਤਸਰ ਤੋਂ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸੂਬਾ ਸਕੱਤਰ ਸਿੰਘ ਪੰਧੇਰ ਕਿਸਾਨ ਜੱਥੇਬੰਦਿਆਂ ਦੇ ਨਾਲ ਅੱਜ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਨ ਲਈ ਪੁੱਜੇ। ਦਿੱਲੀ ਕੂਚ ਨੂੰ ਲੈ ਕੇ ਸਰਵਨ ਸਿੰਘ ਪੰਧੇਰ ਤੇ ਉਹਨਾਂ ਦੀ ਜਥੇਬੰਦੀ ਵੱਲੋਂ ਅਕਾਲ ਤਖਤ ਸਾਹਿਬ ਤੇ ਅਰਦਾਸ ਕੀਤੀ ਗਈ। ਉਨ੍ਹਾਂ ਕਿਹਾ ਕਿ ਅਸੀਂ ਕਿਸੇ ਨਾਲ ਲੜਨ ਦੇ ਨਾਲ ਨਹੀਂ ਜਾ ਰਹੇ। ਕਿਹਾ ਕਿ 60% ਦੇਸ਼ ਕਿਸਾਨਾਂ ਦੇ ਸਿਰ ਤੇ ਚੱਲ ਰਿਹਾ ਹੈ। ਕਿਸਾਨਾਂ ਨੂੰ ਹੱਕ ਹੈ ਆਪਣੇ ਹੱਕ ਮੰਗਣ ਦਾ। ਅੰਮ੍ਰਿਤਸਰ ਤੋਂ ਸੁਖਦੇਵ ਮੋਨੂ ਦੀ ਰਿਪੋਰਟ।
ਦਿੱਲੀ ਵਾਲੇ ਮੋਰਚੇ ਨੂੰ ਲੈ ਕੇ ਆਪਾਂ ਅੱਜ ਗੁਰੂ ਰਾਮਦਾਸ ਦੇ ਦਰ ਤੇ ਨਤਮਸਤਕ ਹੋਣਾ ਸੀ। ਕੁਝ ਕਾਰਨਾਂ ਕਰਕੇ ਮੈਂ ਲੇਟ ਹੋ ਗਿਆ, ਜਾਮ ਸੀਗਾ। ਤੇ ਅਸੀਂ ਗੁਰੂ ਘਰ ਵਿੱਚ ਅੱਜ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਾਂਗੇ ਵੀ ਜਿਹੜਾ ਦਿੱਲੀ ਮੋਰਚਾ 2 ਵਾ, ਉਹਦੇ ਵਿੱਚ ਜਿਹੜੇ ਦੇਸ਼ ਦੇ ਕਿਸਾਨ ਮਜ਼ਦੂਰ ਆ, ਉਹਨਾਂ ਨੂੰ ਫਤਿਹ ਮਿਲੇ, ਉਹਨਾਂ ਦੀਆਂ ਜਿਹੜੀਆਂ ਮੰਗਾਂ ਉਹ ਪੂਰੀਆਂ ਹੋਣ। ਇਸ ਕਰਕੇ ਅਸੀਂ ਅੱਜ ਦਰਬਾਰ ਸਾਹਿਬ ਨਤਮਸਤਕ ਹੋਣ ਚੱਲੇ ਹਾਂ। ਆ ਦੇਖੋ, ਕੱਲ ਜਿਹੜੀ ਗੱਲਬਾਤ ਅੰਮ੍ਰਿਤਸਰ 'ਚ ਹੋਈ ਸੀਗੀ ਵੱਡੇ ਅਧਿਕਾਰੀਆਂ ਨਾਲ, ਉਹਦੇ ਲੈ ਕੇ ਕੇਂਦਰ ਦੀ ਚਿੱਠੀ ਆ ਗਈ ਸਾਨੂੰ ਵੀ ਕੇਂਦਰ ਦੇ ਜਿਹੜੇ ਤਿੰਨ ਮੰਤਰੀ ਆ, ਉਹ 12 ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਵਿਦ ਪੰਜਾਬ ਸਰਕਾਰ ਉਹ ਕਿਸਾਨਾਂ ਦਾ ਜਿਹੜਾ ਐਸਕੇਐਮ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ, ਇਹਨਾਂ ਦਾ ਜਿਹੜਾ ਡੈਲੀਗੇਟ ਜਾਊਗਾ, ਉੱਥੇ ਉਹਨਾਂ ਨਾਲ ਵਿਚਾਰ ਚਰਚਾ ਕਰਨਗੇ। ਉਹਦਾ ਰਿਜ਼ਲਟ।
ਡੈਲੀਗੇਸ਼ਨ 'ਚ ਕੌਣ ਕੌਣ ਹੋਊਗਾ ਪੰਧੇਰ ਸਾਹਿਬ?
ਦੇਖੋ, ਡੈਲੀਗੇਸ਼ਨ 'ਚ ਤਕਰੀਬਨ ਮੈਨੂੰ ਲੱਗਦਾ 20 ਤੋਂ ਪਲੱਸ ਦਾ ਡੈਲੀਗੇਸ਼ਨ ਹੋਊਗਾ। ਕੇਐਮਐਮ ਦੀਆਂ ਵੀ 12-13 ਧਿਰਾਂ ਹੋਣਗੀਆਂ ਤੇ ਐਸਕੇਐਮ ਨਾਨ ਪੋਲੀਟੀਕਲ ਦੀਆਂ ਵੀ, ਪੂਰੀਆਂ ਦੇਸ਼ ਭਰ ਦੀਆਂ ਧਿਰਾਂ, ਜਿਹੜਾ ਉਹਨਾਂ ਦਾ ਇੱਕ ਇੱਕ ਨੁਮਾਇੰਦਾ ਜੋ ਸ਼ਾਮਲ ਹੋਊ। ਅੰਦੋਲਨ ਅੱਗੇ ਨਾਲੋਂ ਵੱਡਾ ਵਾ, ਤੁਸੀਂ ਦੇਖ ਰਹੇ ਹੋ।
ਅੱਗੇ ਤਿਆਰੀ ਵੀ ਉਹਨਾਂ ਦੀ ਵੱਡੀ ਹੈ।
ਅੰਦੋਲਨ ਦੀ ਤਿਆਰੀ ਵੱਡੀ ਆ, ਠੀਕ ਆ ਜੀ।
ਨਹੀਂ, ਸਰਕਾਰ ਦੀ ਤਿਆਰੀ ਕਹਿ ਰਹੇ, ਸਰਕਾਰ ਦੀ ਤਿਆਰੀ ਵੱਡੇ ਪੱਧਰ ਤੇ ਆ ਯਾਰ, ਕੀ ਕਹੋਗੇ?
ਕੋਈ ਰੌਲਾ ਨਹੀਂ। ਦੇਖੋ, ਸਵਾਲ ਤਾਂ ਇੱਕ ਬੰਨੇ ਸਰਕਾਰ ਸਾਡੇ ਨਾਲ ਵਾਰਤਾ ਕਰ ਰਹੀ ਆ ਔਰ ਅਸੀਂ ਦਿਲ ਖੁੱਲੇ ਰੱਖੇ ਵੀ ਤੁਸੀਂ ਗੱਲਬਾਤ ਕਰੋ, ਅਸੀਂ ਨਹੀਂ ਨਾ ਕਰਦੇ ਹੈਗੇ। ਦੇਸ਼ ਦੇ ਲੋਕਾਂ 'ਚ ਮੈਸੇਜ ਨਹੀਂ ਜਾਵੇ ਵੀ ਕਿਸਾਨ ਆਗੂ ਗੱਲ ਨਹੀਂ ਕਰਨਾ ਚਾਹੁੰਦੇ। ਇਹਦਾ ਮਤਲਬ ਅਸੀਂ ਸ਼ਾਂਤਮਈ ਢੰਗ ਨਾਲ ਬਹਿ ਕੇ ਮਸਲੇ ਦਾ ਹੱਲ ਚਾਹੁੰਦੇ ਆ। ਗੱਲਬਾਤ ਦੇ ਵਿੱਚ ਵੀ ਜੋ ਕੁਝ ਹਰਿਆਣਾ ਦੇ ਸੀਐਮ ਸਾਹਿਬ ਖੱਟੜ ਸਾਹਿਬ ਦਾ ਰਵੱਈਆ ਦੇਖ ਰਹੇ ਸੀ, ਜਿਵੇਂ ਇੰਟਰਨੈਟ ਬੰਦ ਕੀਤਾ, ਔਰ ਤੁਸੀਂ ਬੈਰੀਕੇਟਿੰਗ ਤਾਂ ਚੱਲ ਪੰਜਾਬ ਵਾਲਿਆਂ ਲਈ ਕੀਤੀ, ਗੱਲ ਤਾਂ ਸਮਝ ਆ ਰਹੀ ਆ। ਹਰਿਆਣੇ ਦੇ ਵਿੱਚ ਜਿਹੜਾ ਅਣ ਐਲਾਨੀ ਐਮਰਜੈਂਸੀ ਆ, ਜਿਵੇਂ ਪੂਰੇ ਪੂਰੇ ਹਰਿਆਣੇ ਨੂੰ ਖੁੱਲੀ ਜੇਲ੍ਹ ਵਿੱਚ ਬਦਲਿਆ ਜਾ ਰਿਹਾ, ਮੈਨੂੰ ਲੱਗਦਾ ਇਹ ਗੈਰ ਮਨੁੱਖੀ। ਹਰਿਆਣੇ ਦੇ ਲੋਕਾਂ ਨੇ ਖੱਟੜ ਸਾਹਿਬ ਨੂੰ ਚੁਣਿਆ ਸੀਗਾ।
ਹਰਿਆਣਾ ਦੀ
ਤੇ ਮੈਨੂੰ ਲੱਗਦਾ ਹਰਿਆਣੇ ਦੇ ਲੋਕਾਂ ਨੂੰ ਧਰਨਾ ਮੁਜ਼ਾਹਰਾ ਕਰਨਾ, ਮੋਰਚੇ ਵਿੱਚ ਜਾਣਾ ਉਹਨਾਂ ਦਾ ਜਨਮ ਸਿੱਧ ਅਧਿਕਾਰ ਆ, ਉਹ ਖੋਹਣਾ ਨਹੀਂ ਚਾਹੀਦਾ।
ਹਰਿਆਣੇ ਦੇ ਕਿਸਾਨ
ਹਾਂ, ਦਿੱਲੀ ਕੂਚ ਤੋਂ ਪਹਿਲੋਂ ਦਿੱਲੀ ਮੋਰਚੇ ਨੂੰ ਸਤਿਗੁਰੂ ਗੁਰੂ ਰਾਮਦਾਸ ਜਿੱਤ ਦੇਵੇ, ਉਹਦੇ ਵਾਸਤੇ ਗੁਰੂ ਘਰ ਨਤਮਸਤਕ, ਜਦੋਂ ਵੀ ਕੋਈ ਕੰਮ ਵੱਡਾ ਕਰੀਦਾ ਤੇ ਗੁਰੂ ਘਰੋਂ ਜਿਹੜਾ ਅਰਦਾਸ ਕਰਕੇ ਸ਼ੁਭ ਗੁਰੂ ਸਾਹਿਬ ਦੇ ਆਸ਼ੀਰਵਾਦ ਲੈ ਕੇ ਤੁਰੀਦਾ, ਉਹਦੇ ਵਾਸਤੇ ਅੱਜ ਆਏ। ਵਾਰਤਾ ਕਿਤੇ ਵੀ ਹੋ ਸਕਦੀ ਹੈ। ਦਿੱਲੀ ਦਾ ਅੰਦੋਲਨ ਆ, ਉਹ ਦਿੱਲੀ ਚੱਲੂਗਾ।
ਸਾਡੀ ਮੰਗ ਮੁਤਾਬਕ ਹੀ ਉਹ ਚੰਡੀਗੜ੍ਹ ਆਏ ਨੇ। ਪਹਿਲੇ ਕਦੀ ਵਿੱਚ ਇਤਿਹਾਸ 'ਚ ਨਹੀਂ ਹੋਇਆ ਵੀ ਦਿੱਲੀ ਚੱਲ ਕੇ ਚੰਡੀਗੜ੍ਹ ਜਾਂ ਪੰਜਾਬ ਆਈ ਹੋਵੇ। ਇਹ ਇਤਿਹਾਸਕ ਮੌਕਾ ਵਾ।
ਹਿਸਾਬ ਦੀਆਂ ਤਿਆਰੀਆਂ, ਜੇ ਕੋਈ ਟਕਰਾਅ ਹੋਇਆ, ਕੌਣ ਜ਼ਿੰਮੇਵਾਰ ਹੈ?
ਕੌਣ ਜ਼ਿੰਮੇਵਾਰ ਆ?
ਸਰਕਾਰ, ਸਰਕਾਰ। ਅਸੀਂ ਇੱਕ ਮਹੀਨਾ ਪਹਿਲੋਂ ਦੇਖੋ ਅਲਟੀਮੇਟਮ ਦਿੱਤਾ, 9 ਦਸੰਬਰ 2021 ਦੀ ਚਿੱਠੀ ਆਈ ਹੋਈ ਆ ਮੋਦੀ ਸਾਹਿਬ ਦੀ। 2 ਸਾਲ ਹੋ ਗਿਆ, ਮਸਲੇ ਦਾ ਹੱਲ ਨਹੀਂ ਕੀਤਾ। ਇੱਕ ਹੁੰਦਾ ਮੰਗਾਂ, ਮੰਗਾਂ ਨਹੀਂ, ਕਮਿਟਮੈਂਟਸ ਜਿਹਨੂੰ ਕਹਿੰਦੇ ਆ, ਜਿਹੜੇ ਉਹਨਾਂ ਨੇ ਭਰੋਸੇ ਦਿੱਤੇ ਆ, ਉਹ ਜ਼ਿੰਮੇਵਾਰ ਨੇ ਵੀ ਸਾਨੂੰ ਮਜਬੂਰ ਹੋ ਕੇ ਦਿੱਲੀ ਜਾਣਾ ਪੈ ਰਿਹਾ। 2 ਸਾਲਾਂ 'ਚ ਸਾਡੇ ਮਸਲੇ ਹੱਲ ਕਰ ਦਿੰਦੇ ਤਾਂ ਅਸੀਂ ਕਹਿੰਦੇ ਮੋਦੀ ਸਾਹਿਬ ਠੀਕ ਨੇ। ਦੇਖੋ, ਅਸੀਂ ਲੜਨ ਨਹੀਂ ਜਾ ਰਹੇ। ਇਸ ਦੇਸ਼ ਵਿੱਚ ਜਮਹੂਰੀਅਤ ਆ। ਕਿਸਾਨ ਨੂੰ, ਖੇਤ ਮਜ਼ਦੂਰ ਨੂੰ, ਜਿਹੜਾ ਦੇਸ਼ ਦਾ 60% ਹਿੱਸਾ, ਇਹ ਦੇਸ਼ ਕਿਸਾਨਾਂ ਮਜ਼ਦੂਰਾਂ ਨਾਲ ਚੱਲਦਾ, ਉਹਨਾਂ ਨੂੰ ਆਪਣਾ ਧਰਨਾ ਮੁਜ਼ਾਹਰਾ ਕਰਨ ਦਾ ਹੱਕ ਹੈਗਾ।
ਨਹੀਂ, ਪਰ ਤੁਸੀਂ ਲੈ ਕੇ ਜਦੋਂ
ਹਾਂ, ਕੋਈ ਟਰੈਕਟਰ ਕਿਸੇ ਦੀ ਜਾਨ ਨਹੀਂ ਲੈਂਦਾ, ਜਾਨ ਤਾਂ ਸਰਕਾਰ ਦੇ ਬੈਰੀਕੇਡ ਲੈਣਗੇ ਸਰਕਾਰ ਦੇ। ਅਸੀਂ ਅੱਥਰੂ ਗੈਸ, ਅਸੀਂ ਨਹੀਂ, ਅਸੀਂ ਤਾਂ ਪੀਸਫੁਲੀ, ਪਿਛਲੀ ਵਾਰੀ ਪੀਸਫੁਲੀ ਗਏ, ਹੁਣ ਵੀ ਟਰੈਕਟਰ ਤਾਂ ਅਸੀਂ ਡੀਸੀ ਦਫ਼ਤਰਾਂ ਅਗਾੜੀ ਲਿਆਉਂਦੇ ਆ, ਹਰ ਥਾਂ ਟਰੈਕਟਰ ਖੜਦੇ ਆ ਆਪਦੇ।
ਉੱਥੇ ਵੀ ਟਰੈਕਟਰ।
ਉਹ ਸਰਕਾਰ, ਅਸੀਂ ਆਪਣੇ ਵੱਲੋਂ ਪੋਜ਼ਿਟਿਵ ਹੈ। ਸਾਡਾ ਕੰਮ ਹੈ ਜਦੋਂ ਸਰਕਾਰ ਗੱਲਬਾਤ ਲਈ ਸੱਦੂਗੀ, ਅਸੀਂ ਉਹਨਾਂ ਨੂੰ ਇੱਕ ਇੱਕ ਗੱਲ ਬੜੇ ਪਿਆਰ ਨਾਲ, ਪੁਰਅਮਨ ਢੰਗ ਨਾਲ, ਚੰਗੇ ਮਾਹੌਲ ਦੇ ਵਿੱਚ ਦੱਸਾਂਗੇ ਵੀ ਸਾਡੀਆਂ ਆਹ ਦੇਸ਼ ਦੇ ਕਿਸਾਨ ਮਜ਼ਦੂਰ ਦੀਆਂ ਸਮੱਸਿਆ। ਮੰਨਣਾ ਨਹੀਂ ਮੰਨਣਾ ਉਹਨਾਂ ਦੀ ਮਰਜ਼ੀ ਹੈ। ਹੁਣ ਉਹ ਦੇਖਣ ਉਹ ਕਿਹੜੇ ਮੂਡ 'ਚ ਨੇ।
ਰੈਡੀ ਆ।
ਕਹਿਣਾ ਚਾਹੁੰਦੇ ਆ ਵੀ ਸਾਰੀਆਂ ਜਥੇਬੰਦੀਆਂ ਨੂੰ ਦਿੱਲੀ ਨਾਲ ਲੈ ਕੇ ਜਾਵਾਂਗੇ।
ਉਗਰਾਹਾਂ ਸਾਹਿਬ ਜਾਣਗੇ? ਉਗਰਾਹਾਂ ਸਾਹਿਬ ਜਾਣਗੇ?
ਹਾਂ, ਉਗਰਾਹਾਂ ਸਾਹਿਬ ਵੀ ਜਾਣਗੇ।
ਉਗਰਾਹਾਂ ਸਾਹਿਬ
ਦੇਖੋ, ਸਾਰਿਆਂ ਨਾਲ ਸਾਡੀ ਗੱਲ ਹੋਈ ਆ, ਕਿਸੇ ਨੇ ਜਾਣਾ ਨਹੀਂ ਜਾਣਾ ਉਹਦੀ ਮਰਜ਼ੀ ਆ, ਗੱਲਬਾਤ ਸਾਡੀ ਸਾਰਿਆਂ ਨਾਲ।
ਇੱਕ ਮਿੰਟ, ਕਦੋਂ ਹੀ
ਮੈਂ ਤੁਹਾਨੂੰ ਦਾਅਵਾ ਕਰਦਾ, ਤੁਸੀਂ ਇਹ ਸਵਾਲ 15 ਨੂੰ ਕਰਿਓ, ਕੋਈ ਵੀ ਪੰਜਾਬ 'ਚ ਨਹੀਂ ਰਹੂਗਾ।
ਠੀਕ ਹੈ, thank you.